ਸਤਿ ਸ਼੍ਰੀ ਅਕਾਲ, Tv Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਦੀਪਿਕਾ ਖੋਸਲਾ। ਪੰਥਕ ਸਿਆਸਤ ਦੇ ਵਿੱਚ ਹਲਚਲ ਲਗਾਤਾਰ ਜਾਰੀ ਹੈ ਔਰ ਇਸ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਵੀ ਖੜੇ ਹੋ ਰਹੇ ਨੇ। ਜਿਸ ਤਰੀਕੇ ਦੇ ਨਾਲ ਦੋ ਜਥੇਦਾਰਾਂ ਨੂੰ ਉਹਨਾਂ ਦੇ ਅਹੁਦੇ ਤੋਂ ਲਾਂਭੇ ਕੀਤਾ ਜਾਂਦਾ ਹੈ, ਜਿਹਦੇ ਵਿੱਚ ਕਿ ਅਸੀਂ Giani Raghbir singh ਹੁਣਾਂ ਦਾ ਵੀ ਜ਼ਿਕਰ ਕਰ ਸਕਦੇ ਹਾਂ। ਇਹਨਾਂ ਤੋਂ ਪਹਿਲਾਂ ਹੀ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਵੀ ਉਹਨਾਂ ਦੇ ਅਹੁਦੇ ਤੋਂ ਲਾਂਭੇ ਕੀਤਾ ਗਿਆ। ਉਸ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਜੋ ਨੇ ਉਹ ਪੰਥਕ ਸਫਾਂ ਦੇ ਵਿੱਚ ਉੱਠ ਰਹੇ ਸੀ ਕਿ ਜਥੇਦਾਰ ਸਾਹਿਬ ਦੀਆਂ ਨਿਯੁਕਤੀਆਂ ਔਰ ਉਹ ਕਿੰਨੇ ਸਮੇਂ ਤੱਕ ਅਹੁਦੇ ਉੱਤੇ ਰਹਿਣਗੇ, ਇਸ ਨੂੰ ਲੈ ਕੇ ਜ਼ਰੂਰ ਸਮਾਂ ਸੀਮਾ ਜੋ ਹੈ ਉਹ ਤੈਅ ਹੋਣੀ ਚਾਹੀਦੀ ਹੈ। ਔਰ ਹੁਣ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੁਣਾਂ ਦੇ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ ਹੈ, ਜਿਹਦੇ ਵਿੱਚ ਇਹ ਕਿਹਾ ਗਿਆ ਕਿ ਜਥੇਦਾਰ ਸਾਹਿਬ ਦੀ ਨਿਯੁਕਤੀ ਔਰ ਉਹਨਾਂ ਦੇ ਅਹੁਦੇ ਦਾ ਜੋ ਕਾਰਜਕਾਲ ਹੋਏਗਾ ਉਸ ਨੂੰ ਲੈ ਕੇ ਜੋ ਤੈਅ ਕੀਤਾ ਜਾਏਗਾ ਕਿ ਸਮਾਂ ਕਿੰਨਾ ਹੋਏਗਾ, ਇਹ ਸ਼੍ਰੋਮਣੀ ਕਮੇਟੀ ਦੇ ਅਧਿਕਾਰ ਖੇਤਰ ਦੇ ਵਿੱਚ ਹੋਏਗਾ। ਸ਼੍ਰੋਮਣੀ ਕਮੇਟੀ ਦੇ ਵੱਲੋਂ ਹੀ ਇਹ ਤੈਅ ਕੀਤਾ ਜਾਏਗਾ ਔਰ ਇਸ ਨੂੰ ਲੈ ਕੇ ਕੁਝ ਰਣਨੀਤੀਆਂ ਜੋ ਨੇ ਉਹ ਵੀ ਬਣਾਈਆਂ ਜਾਣਗੀਆਂ, ਜਿਸ ਦੀ ਜਾਣਕਾਰੀ ਖੁਦ ਹਰਜਿੰਦਰ ਸਿੰਘ ਧਾਮੀ ਹੁਣਾਂ ਦੇ ਵੱਲੋਂ ਲਾਈਵ ਹੋ ਕੇ ਸਾਂਝੀ ਕੀਤੀ ਗਈ। ਆਪਣੇ ਸੰਬੋਧਨ ਦੇ ਵਿੱਚ ਕੀ ਕੁਝ ਕਹਿ ਰਹੇ ਨੇ ਹਰਜਿੰਦਰ ਸਿੰਘ ਧਾਮੀ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀ ਦਾਸ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨਗੀ ਅਹੁਦੇ ਤੋਂ ਅਸਤੀਫਾ ਦਿੱਤਾ ਸੀ। ਸਮੂਹਿਕ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਮੈਂਬਰ ਸਾਹਿਬਾਨ, ਬਹੁਤ ਸਾਰੀਆਂ ਧਾਰਮਿਕ ਜਥੇਬੰਦੀਆਂ ਵੱਲੋਂ, ਬਹੁਤ ਸਾਰੇ ਸਮਾਜਿਕ ਜਥੇਬੰਦੀਆਂ ਵੱਲੋਂ, ਉਹ ਤੋਂ ਇਲਾਵਾ ਰਾਜਨੀਤਿਕ ਲੋਕਾਂ ਵੱਲੋਂ ਤੇ ਖਾਸ ਕਰਕੇ ਸਿੰਘ ਸਾਹਿਬ Giani Raghbir singh ਜੀ, ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਮੁੱਖ ਗ੍ਰੰਥੀ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ, ਔਰ ਉਹਨਾਂ ਦੇ ਨਾਲ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਸਾਬਕਾ ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ, ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਉਹਨਾਂ ਵੱਲੋਂ ਵੀ ਦਾਸ ਨੂੰ ਹੁਕਮ ਹੋਇਆ ਸੀ ਕਿ ਆਪਣਾ ਜਿਹੜਾ ਇਹ ਕਾਰਜ ਭਾਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਤੌਰ ਪ੍ਰਧਾਨ ਆ ਕੇ ਸਾਂਭੋ। ਮੈਂ ਉਹਨਾਂ ਸਾਰੀਆਂ ਜਥੇਬੰਦੀਆਂ ਦਾ ਸਮੂਹਿਕ ਤੌਰ ਤੇ ਸਤਿਕਾਰ ਕਰਦਾ ਹੋਇਆ, ਉਹਨਾਂ ਦੀਆਂ ਭਾਵਨਾਵਾਂ ਉਹ ਸਾਰਿਆਂ ਨੂੰ ਦੇਖਦੇ ਹੋਏ ਦਾਸ ਨੇ ਪਿਛਲੇ ਦਿਨੀ ਇਹ ਫੈਸਲਾ ਲਿਆ ਸੀ ਕਿ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸੇਵਾਦਾਰ ਦੇ ਤੌਰ ਤੇ ਜਿਹੜਾ ਬਹੁਤ ਚੁਣੌਤੀਆਂ ਭਰਿਆ ਅਜੋਕੇ ਸਮੇਂ ਦੇ ਵਿੱਚ ਅਹੁਦਾ ਆ, ਉੱਥੇ ਮੁੜ ਆ ਕੇ ਮੈਂ ਆਪਣੀ ਜਿਹੜੀ ਉਹ ਸੇਵਾ ਸਾਂਭੀ। ਅੱਜ ਵੀ ਸਮਾਂ ਅੱਗੇ ਨਾਲੋਂ ਵੀ ਜ਼ਿਆਦਾ ਚੁਣੌਤੀਆਂ ਭਰਿਆ, ਪਰ ਜੇ ਗੁਰੂ ਹਰਗੋਬਿੰਦ ਪਾਤਸ਼ਾਹ, ਗੁਰੂ ਰਾਮਦਾਸ ਪਾਤਸ਼ਾਹ ਕਿਰਪਾ ਕਰਨ, ਬਖਸ਼ਿਸ਼ ਕਰਨ, ਤੇ ਫਿਰ ਗੁਰਮਤਿ ਦੇ ਪਰਨਾਏ ਸਤਿਗੁਰੂ ਜੀ ਰਸਤਾ ਸੁਖਾਲਾ ਵੀ ਕਰ ਦਿੰਦੇ ਆ। ਸੋ ਮੈਂ ਉਹਨਾਂ ਸਾਰਿਆਂ ਹੀ ਰਾਜਨੀਤਿਕ ਪਾਰਟੀਆਂ, ਜਿਹਦੇ ਵਿੱਚ ਉਚੇਚੇ ਤੌਰ ਤੇ ਸ਼੍ਰੋਮਣੀ Akali Dal ਤੇ ਧਾਰਮਿਕ ਹਸਤੀਆਂ, ਸਮਾਜਿਕ ਹਸਤੀਆਂ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਬਾਰ-ਬਾਰ ਮੈਨੂੰ ਪ੍ਰੇਰਨਾ ਕਰਕੇ ਇਹ ਸੇਵਾ ਮੁੜ ਸਾਂਭਣ ਲਈ ਮੈਨੂੰ ਉਹਨਾਂ ਨੇ ਪ੍ਰੇਰਨਾ ਕੀਤੀ ਸੀ। ਸੋ ਤਹਿ ਦਿਲੋਂ ਧੰਨਵਾਦ ਕਰਦਾ। ਦੂਸਰਾ, ਬੜੇ ਕਈ ਲੰਮੇ ਦਿਨਾਂ ਤੋਂ ਇੱਕ ਦੋ ਚਾਰ ਸਵਾਲ ਜਿਹੜੇ ਵੱਡੇ ਤੌਰ ਤੇ ਉੱਭਰ ਕੇ ਸਾਹਮਣੇ ਆ ਰਹੇ, ਖਾਸ ਕਰਕੇ ਸਿੰਘ ਸਾਹਿਬਾਂ ਦੀ ਨਿਯੁਕਤੀ ਤੇ ਸਿੰਘ ਸਾਹਿਬਾਂ ਦੀ ਵਿਦਾਇਗੀ ਸੰਬੰਧੀ। ਮੈਂ ਉਚੇਚੇ ਤੌਰ ਤੇ ਅੱਜ ਮੀਡੀਆ ਰਾਹੀਂ ਇਹ ਸਪਸ਼ਟ ਕਰਨਾ ਚਾਹੁੰਦਾ ਕਿ ਆਉਂਦੇ ਸਮੇਂ ਦੇ ਵਿੱਚ, ਆਉਂਦਾ ਸਮਾਂ ਕਹਿਣ ਤੋਂ ਭਾਵ ਕਿ ਥੋੜ੍ਹੇ ਸਮੇਂ ਦੇ ਵਿੱਚ ਅਸੀਂ, ਕਿਉਂਕਿ ਅਠਾਈ ਤਰੀਕ ਨੂੰ ਬਜਟ ਦਾ ਜਨਰਲ ਬਜਟ ਇਜਲਾਸ ਆ, ਉਹਦੇ ਵਿੱਚ ਤਖਤ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਦੀ ਨਿਯੁਕਤੀ, ਵਿਧੀ ਵਿਧਾਨ ਤੇ ਸਾਰਾ ਪ੍ਰਬੰਧ ਤੇ ਸਮੁੱਚੇ ਤੌਰ ਦੇ ਉੱਤੇ ਉਹਨਾਂ ਦੇ ਅਧਿਕਾਰ ਖੇਤਰ ਸੰਬੰਧੀ ਇੱਕ ਕਮੇਟੀ ਬਣਾਉਣ ਜਾ ਰਹੇ ਹਾਂ। ਉਹ ਜਿਹੜੀ ਕਮੇਟੀ ਆ, ਉਹ ਇਹ ਸਾਰਾ ਤੈਅ ਕਰੇਗੀ ਕਿ ਸਿੰਘ ਸਾਹਿਬਾਨ ਦੀ ਨਿਯੁਕਤੀ ਤੇ ਸਿੰਘ ਸਾਹਿਬਾਨ ਦੀ ਵਿਦਾਇਗੀ ਉਹ ਜਿਹੜੇ ਕਿਹੜੇ ਢੰਗ ਨਾਲ ਕਰਨੀ ਆ। ਤੇ ਇਹਦੇ ਵਿੱਚ ਸਮੁੱਚੇ ਤੌਰ ਤੇ ਸਮੂਹ ਸਿੱਖ ਭਾਈਚਾਰਾ ਤੇ ਨਾਲ ਸਾਡੀਆਂ ਯੋਗ ਅਗਵਾਈ ਕਰਦੀਆਂ ਧਾਰਮਿਕ ਜਥੇਬੰਦੀਆਂ, ਦਮਦਮੀ ਟਕਸਾਲ, ਨਿਹੰਗ ਸਿੰਘ ਜਥੇਬੰਦੀਆਂ, ਕਾਰ ਸੇਵਾ ਵਾਲੇ ਮਹਾਂਪੁਰਸ਼, ਮਿਸ਼ਨਰੀ ਤੇ ਹੋਰ ਸਟੱਡੀ ਸਰਕਲ ਤੇ ਸੇਵਾ ਪੰਥੀ ਮਹਾਂਪੁਰਸ਼, ਉਹਨਾਂ ਸਾਰਿਆਂ ਦੀ ਰਾਏ ਵੀ ਲਈ ਜਾਊਗੀ ਤੇ ਕਮੇਟੀ ਵੀ ਬਣਾਈ ਜਾਊਗੀ ਤਾਂ ਕਿ ਕਾਰਜ ਖੇਤਰ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਗੁਰਮਤਿ ਦੇ ਆਸ਼ੇ ਅਨੁਸਾਰ ਆਪਣਾ ਉਹ ਜਿਹੜਾ ਉਹਦੇ ਵਿੱਚ ਯੋਗਦਾਨ ਪਾਉਣ। ਤੇ ਮੈਂ ਨਾਲ ਇਹ ਵੀ ਸਪਸ਼ਟ ਕਰਨਾ ਚਾਹੁੰਦਾ, ਕਿਉਂਕਿ ਪੱਕੇ ਤੌਰ ਦੇ ਉੱਤੇ ਸਾਡੇ ਕੋਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਹੀਂ, ਕਾਰਜਕਾਰੀ ਆ, ਉਹ ਸਾਰੀਆਂ ਸਾਰੀਆਂ ਧਿਰਾਂ ਜਿੰਨਾਂ ਉਹਨਾਂ ਦੀ ਸਹਿਮਤੀ ਦੇ ਨਾਲ ਸਹਿਮਤੀ ਲੈ ਕੇ ਜਥੇਦਾਰ ਸਾਹਿਬ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਕਮੇਟੀ ਨਿਯੁਕਤੀ ਕਰੂਗੀ। ਸੋ ਮੈਂ ਸਮੁੱਚੇ ਭਾਈਚਾਰੇ ਨੂੰ, ਸਿੱਖ ਪੰਥ ਨੂੰ ਅਪੀਲ ਕਰਨੀ ਚਾਹੁੰਦਾ ਕਿ ਮਤਭੇਦ ਪਰਿਵਾਰਾਂ 'ਚ ਵੀ ਹੁੰਦੇ ਆ, ਮਤਭੇਦ ਜਥੇਬੰਦੀਆਂ ਵਿੱਚ ਵੀ ਹੁੰਦੇ ਆ, ਪਰ ਉਹਨਾਂ ਜਥੇਬੰਦੀਆਂ ਦਾ ਹਮੇਸ਼ਾ ਹੀ ਮਾਣ ਵਾਧਾ ਜਿਹੜੀਆਂ ਸਾਰਥਕ ਤੌਰ ਤੇ ਆਪਣਾ ਯੋਗਦਾਨ ਵਧੀਆ ਢੰਗ ਨਾਲ ਨਿਭਾਉਂਦੀਆਂ, ਕਿ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਉਹਦੀ ਨਿਯੁਕਤੀ ਦਾ ਤੇ ਵਿਧੀ ਵਿਧਾਨ ਜਿਹੜਾ ਆ ਉਹ ਤੁਰੰਤ ਕਮੇਟੀ ਬਣਾ ਕੇ ਨੇਪਰੇ ਚਾੜ੍ਹਿਆ ਜਾਊਗਾ। ਮੈਂ ਇੱਕ ਹੋਰ ਵੀ ਬੇਨਤੀ ਕਰਨੀ ਚਾਹੁੰਦਾ ਕਿ ਤਖਤ ਸਾਹਿਬਾਨ ਸਾਰੇ ਸਤਿਕਾਰ ਤੇ ਆ, ਕਿਉਂਕਿ ਸਤਿਗੁਰੂ ਜੀ ਨੇ ਆਪ ਇਹ ਤਖਤਾਂ ਨੂੰ ਥਾਪਿਆ, ਤੋ ਜਿੰਨਾ ਚਿਰ ਇਸ ਦੁਨੀਆ ਰਹਿਣੀ ਆ ਇਹ ਤਖਤਾਂ ਦਾ ਮਾਣ ਸਤਿਕਾਰ ਹਮੇਸ਼ਾ ਹੀ ਇਸੇ ਤਰ੍ਹਾਂ ਬਰਕਰਾਰ ਰਹਿਣਾ। ਤੇ ਮੈਂ ਆਪ ਵੀ ਮਹਿਸੂਸ ਕਰਦਾ, ਮੈਂ ਬਹੁਤ ਸਾਰਿਆਂ ਸਿੱਖ ਵਿਦਵਾਨਾਂ ਨਾਲ ਵੀ, ਸੰਪਰਦਾਵਾਂ ਜਥੇਬੰਦੀਆਂ ਨਾਲ ਵੀ ਸਲਾਹ ਕੀਤੀ ਆ ਕਿ ਹਰ ਇੱਕ ਤਖਤ ਦਾ ਜਥੇਦਾਰ ਉਹਦੇ ਕੋਲ ਦੋਹਰਾ ਚਾਰਜ ਨਹੀਂ ਕਿਤੇ ਵੀ ਹੋ। ਦੋਹਰਾ ਚਾਰਜ ਕਹਿਣ ਤੋਂ ਭਾਵ ਵਨ ਮੈਨ ਵਨ ਪੋਸਟ। ਜੇ ਜਥੇਦਾਰ ਆ ਤੇ ਉਹ ਜਥੇਦਾਰ ਹੀ ਹੋਊਗਾ, ਜੇ ਉਹ ਕਿਸੇ ਦੂਸਰੇ ਥਾਂ ਦੇ ਉੱਤੇ ਬਤੌਰ ਗ੍ਰੰਥੀ ਆ ਤੇ ਉਹ ਫਿਰ ਇਸ ਪਰਵਿਊ ਦੇ ਵਿੱਚ ਫਾਲ ਨਹੀਂ ਕਰੂਗਾ। ਵਨ ਮੈਨ ਵਨ ਪੋਸਟ, ਇੱਕ ਸਿੰਘ ਸਾਹਿਬਾਨ ਜਿਹੜਾ ਉਹ ਤਖਤ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਤੇ ਉੱਥੇ ਦਾ ਜਥੇਦਾਰ ਹੋਊਗਾ, ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦਾ ਜਥੇਦਾਰ ਤੇ ਉੱਥੇ ਦਾ ਜਥੇਦਾਰ ਹੋਊਗਾ, ਤਖਤ ਸ੍ਰੀ ਦਮਦਮਾ ਸਾਹਿਬ ਦਾ ਜਥੇਦਾਰ ਹੋਊਗਾ ਤੇ ਉੱਥੇ ਦਾ ਉੱਥੇ ਦਾ ਹੀ ਜਥੇਦਾਰ ਹੋਊਗਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਵੰਗਾਰਾਂ ਬਹੁਤ ਵੱਡੀਆਂ ਆ ਮੂਹਰੇ। ਸਮਾਂ ਜਿਹੜਾ ਆ ਉਹ ਵੀ ਅੱਜ ਮੈਂ ਦੇਖਦਾ ਬਹੁਤ ਟੇਢਾ ਮੇਢਾ ਚੱਲ ਰਿਹਾ, ਸੁਣਨ ਨੂੰ ਕੋਈ ਬੰਦਾ ਤਿਆਰ ਨਹੀਂ, ਸੁਣਾਉਣ ਨੂੰ ਸਾਰੇ ਤਿਆਰ ਆ। ਤੇ ਮੈਂ ਆਪਣੀ ਬਚਨਬੱਧਤਾ ਦੁਹਰਾਉਣਾ ਕਿ ਮੈਂ ਸਾਰਿਆਂ ਨੂੰ ਸੁਣੂਗਾ, ਸਾਰਿਆਂ ਨੂੰ ਪਿਆਰ ਸਤਿਕਾਰ ਦੇ ਨਾਲ ਉਹਨਾਂ ਦਾ ਸਤਿਕਾਰ ਵੀ ਉਹਨਾਂ ਦੀ ਜਥੇਬੰਦੀਆਂ ਦੇ ਅਨੁਕੂਲ ਕੀਤਾ ਜਾਊਗਾ, ਤਾਂ ਕਿ ਜਿਹੜਾ ਸਾਡਾ ਸਮਾਂ ਚੱਲ ਰਿਹਾ ਇਹਦੇ ਵਿੱਚ ਇੱਕ ਸੁਰਤਾ ਦਾ ਸਬੂਤ ਦਈਏ। ਦੂਸਰੀ ਮੈਂ ਇਹ ਵੀ ਤੁਹਾਡੇ ਮੀਡੀਆ ਰਾਹੀਂ ਕਹਿਣਾ ਚਾਹੁੰਦਾ ਕਿ ਸਮੁੱਚੀਆਂ ਜਥੇਬੰਦੀਆਂ, ਜਿਨ੍ਹਾਂ ਜਥੇਬੰਦੀਆਂ ਨੇ ਸਿੱਖ ਪੰਥ ਦੀਆਂ ਪਰੰਪਰਾਵਾਂ, ਸਿੱਖ ਪੰਥ ਦੀਆਂ ਰਹੁ ਰੀਤਾਂ ਅਤੇ ਇਤਿਹਾਸ ਤੇ ਪਹਿਰਾ ਦਿੱਤਾ, ਕਤਾਜਤ ਸਾਡਾ ਇਹ ਕੋਈ ਕਿ ਕਿਸੇ ਨੂੰ ਨੀਵਾਂ ਦਿਖਾਲਣਾ, ਕਿਸੇ ਨੂੰ ਵੱਡਾ ਦਿਖਾਲਣਾ। ਸੋ ਸਮੂਹਿਕ ਤੌਰ ਤੇ ਮੈਂ ਸਾਰੇ ਜਿੰਨੀਆਂ ਵੀ ਸਾਡੀਆਂ ਸਤਿਕਾਰ ਜਥੇਬੰਦੀਆਂ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਹਮੇਸ਼ਾ ਹੀ ਆਪਣਾ ਸਹਿਯੋਗ ਕਰਦੀਆਂ, ਉਹ ਵੱਧ ਤੋਂ ਵੱਧ ਅੱਗੇ ਆਉਣ। ਕਈ ਵਾਰੀ ਹਰਜਿੰਦਰ ਸਿੰਘ ਕੋਲੋਂ ਵੀ ਕੋਈ ਗਲਤੀਆਂ ਹੋ ਜਾਂਦੀਆਂ ਹੋਣਗੀਆਂ, ਕਿਸੇ ਹੋਰ ਅਹੁਦੇਦਾਰ ਤੋਂ ਵੀ ਗਲਤੀਆਂ ਹੋ ਜਾਂਦੀਆਂ ਹੋਣਗੀਆਂ, ਪਰ ਗਲਤੀਆਂ ਤੋਂ ਸਿੱਖਣ ਦਾ ਸਮਾਂ ਹੁੰਦਾ। ਸੋ ਮੈਂ ਅੰਤ ਦੇ ਵਿੱਚ ਤੁਹਾਨੂੰ ਸਮੁੱਚੇ ਤੌਰ ਤੇ ਇਹ ਯਕੀਨ ਦਿਵਾਉਣਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਹੀ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਚੱਲਦੀ। ਤੇ ਮੈਂ ਅਕਸਰ ਇੱਕ ਗੱਲ ਕਹਿੰਦਾ ਹੁੰਦਾ ਕਿ ਗਹਿਣੇ ਸ਼ਿੰਗਾਰ ਹੁੰਦੇ ਆ, ਇਹ ਜਥੇਬੰਦੀਆਂ ਸਾਡੀਆਂ, ਇਹ ਸਾਡੀ ਯੋਗ ਅਗਵਾਈ ਵੀ ਕਰਦੀਆਂ ਤੇ ਸਮੇਂ-ਸਮੇਂ ਅਨੁਕੂਲ ਸਾਨੂੰ ਸੇਧ ਵੀ ਦਿੰਦੀਆਂ, ਤੇ ਇਹਨਾਂ ਕੋਲੋਂ ਸੇਧ ਅਸੀਂ ਇਸੇ ਤਰ੍ਹਾਂ ਲੈਂਦੇ ਰਹਾਂਗੇ। ਸੋ ਗੁਰੂ ਕਿਰਪਾ ਕਰੇ, ਬਖਸ਼ਿਸ਼ ਕਰੇ, ਇਕਜੁੱਟਤਾ ਦਾ ਸਾਰਾ ਕੌਮ ਸਬੂਤ ਦੇਵੇ ਤੇ ਇੱਕ ਲੜੀ ਦੇ ਵਿੱਚ ਪਰੋ ਹੋਈਏ। ਮੈਂ ਇਹ ਵੀ ਮਹਿਸੂਸ ਕਰਦਾ ਕਿ ਕਈ ਵਾਰੀ ਜਿਸਲੇ ਅਸੀਂ ਤਖਤ ਸਾਹਿਬਾਨਾਂ ਦੇ ਜਥੇਦਾਰ ਸਾਹਿਬਾਨਾਂ ਦੀ ਰੁਖਸਤੀ ਕਰਦੇ ਹਾਂ, ਉਹਨਾਂ ਨੂੰ ਵਿਦਾਇਗੀ ਦਿੰਦੇ ਹਾਂ, ਤੇ ਉਸ ਵੇਲੇ ਜੋ ਪ੍ਰੋਪਰ ਜਿਸਲੇ ਤਾਜਪੋਸ਼ੀ ਕਰਦੇ ਹਾਂ ਤੇ ਉਸ ਵੇਲੇ ਤਾਜਪੋਸ਼ੀ ਵੇਲੇ ਸਾਰੀਆਂ ਸੰਪਰਦਾਵਾਂ ਉਹ ਸਾਰੀਆਂ ਦਸਤਾਰਾਂ ਭੇਟ ਕਰਦੀਆਂ, ਆਦਰ ਸਤਿਕਾਰ ਦਿੰਦੀਆਂ। ਤੇ ਪਿਛਲੇ ਦਿਨੀ ਵੀ ਜਿਹੜੇ ਸਾਡੇ ਸਿੰਘ ਸਾਹਿਬਾਨਾਂ ਨੂੰ ਵਿਦਾਇਗੀ ਦਿੱਤੀ ਗਈ, ਉਹਨਾਂ ਨੂੰ ਵੀ ਮੈਂ ਚਾਹੁੰਦਾ ਕਿ ਚੰਗੇ ਢੰਗ ਦੇ ਨਾਲ ਸਿੱਖ ਪੰਥ ਦੀ ਇੱਕ ਪਰੰਪਰਾ ਜਿਹੜੀ ਵਿਲੱਖਣ ਪਰੰਪਰਾ ਸਾਡੀ ਰਹੀ ਆ ਕਿ ਸਤਿਕਾਰ ਤੇ ਆਦਰ ਭੇਟ ਕਰਨਾ, ਉਹਨਾਂ ਦੀਆਂ ਸੇਵਾਵਾਂ ਦਾ ਵੀ ਸਤਿਕਾਰ ਕਰਨਾ ਤੇ ਸਤਿਕਾਰ ਦੇ ਨਾਲ ਸਤਿਕਾਰ ਭੇਟ ਵੀ ਕਰਨਾ, ਤੇ ਉਹਨਾਂ ਨੂੰ ਵੀ ਚੰਗੇ ਢੰਗ ਦੇ ਨਾਲ ਜਿਹੜਾ ਆ ਉਹ ਸਤਿਕਾਰ ਜਿਹੜਾ ਆ ਉਹ ਭੇਟ ਕੀਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਦੇ ਨਾਲ ਦਿਓ ਇਜਾਜ਼ਤ ਤੇ ਦੇਸ਼ ਵਿਦੇਸ਼ ਦੀ ਤਾਜ਼ਾ ਜਾਣਕਾਰੀ ਦੇ ਲਈ ਦੇਖਦੇ ਰਹੋ Tv Punjab.